ਗੁਰਮੁਖ ਪਿਆਰਿਓ, ਆਪਾਂ ਨਾ ਇਹ ਪਾਠ ਤੁਹਾਨੂੰ ਸਕਰੀਨ ਦੇ ਉੱਤੇ ਰਿਕਾਰਡਿੰਗ ਕਰਕੇ ਪੜ੍ਹ ਰਹੇ ਸੀ, ਧਿਆਨ ਨਾਲ ਨਾਲੇ ਦੇਖੀ ਜਾਓ, ਨਾਲੇ ਸ਼ਰਵਣ ਕਰੀ ਜਾਓ। ਸੋ ਆਪਾਂ ਪਹਿਲਾਂ ਪਾਠ ਪਾਉਂਦੇ ਸੀ ਆਡੀਓ ਬਣਾ ਕੇ, ਤੇ ਮੈਨੂੰ ਲੱਗਿਆ ਵੀ ਆਹ ਉਦੋਂ ਜ਼ਿਆਦਾ ਬਿਹਤਰ ਹੈ। ਇਸ ਤੋਂ ਬਾਅਦ ਆਪਾਂ ਜਿਹੜੀ ਵਿਆਖਿਆ ਹੈ, ਵਿਆਖਿਆ ਆਪਾਂ ਆਡੀਓ ਦੇ ਨਾਲ ਹੀ, ਵੀਡੀਓ ਦੇ ਨਾਲ ਪਾਵਾਂਗੇ। ਹੁਣ ਸਮਝੋ, ਉੱਤੇ ਤਾਹਾਂ ਤੋਂ ਨਿਗਾਹ ਮਾਰਨੀ ਹੈ, ਨਾਲ ਨਾਲ ਦੇਖੀ ਜਾਣਾ। ਜੇਨ ਕਲਾ ਮਾਤ ਗਰਭ ਪ੍ਰਿਤਪਾਲੰ, ਨਹਿ ਛੇਦੰਤ ਜਠ ਰੋਗਣਾ। ਜੇਨ ਕਲਾ ਮਾਤ ਗਰਭ ਪ੍ਰਿਤਪਾਲੰ, ਨਹਿ ਛੇਦੰਤ ਜਠ ਰੋਗਣਾ। ਤੇਨ ਕਲਾ ਅਸਤੰਭੰ ਸਰੋਵਰੰ, ਨਾਨਕ ਨਹਿ ਛਿਜੰਤ ਤਰੰਗ ਤੋਇਣਾ। ਗੁਸਾਈ ਗ੍ਰਿਸ਼ਟ ਰੂਪੇਣ, ਸਿਮਰਨ ਸਰਬੱਤਰ ਜੀਵਨਾ। ਲਬਧਿ ਸਾਧ ਸੰਗੇਨ, ਨਾਨਕ ਛੁਛ ਮਾਰਗ ਹਰ ਭਗਤਨਾ। ਮਸਕੰ ਪਗਨੰਤ ਸੈਲੰ, ਕਰਦਮੰ ਤਰੰਤ ਪਪੀਲਕਾ। ਸਾਗਰੰ ਲੰਘੰਤ ਪਿੰਗੰ, ਤਮ ਪ੍ਰਗਾਸ ਅੰਧਕਾ। ਸਾਧ ਸੰਗੇਨ ਸਿਮਰੰਤ ਗੋਬਿੰਦ ਸ਼ਰਨ, ਨਾਨਕ ਹਰ ਹਰ ਹਰ, ਨਾਨਕ ਹਰ ਹਰ ਹਰੇ। ਸਾਧ ਸੰਗੇਨ ਸਿਮਰੰਤ ਗੋਬਿੰਦ ਸ਼ਰਨ, ਨਾਨਕ ਹਰ ਹਰ ਹਰੇ। ਤਿਲਕਹੀਨ ਜਥਾ ਵਿਪਰਾ, ਅਮਰਹੀਨ ਜਥਾ ਰਾਜਨਾ, ਆਵਦਹੀਨ ਜਥਾ ਸੂਰਾ, ਨਾਨਕ ਧਰਮਹੀਨ ਤਥਾ ਵੈਸਨਵਾ। ਨਾ ਸੰਖੰ ਨਾ ਚੱਕਰੰ, ਨਾ ਗਦਾ ਨਾ ਸਿਆਮੰ, ਅਚਰਜ ਰੂਪੰ ਰਹੰਤ ਜਨਮੰ, ਨੇਤ ਨੇਤ ਕਥੰਤ ਵੇਦਾ। ਊਚ ਮੂਚ ਅਪਾਰ ਗੋਬਿੰਦਾ। ਬਸੰਤ ਸਾਧ ਹਿਰਦਿ ਉਚਿਤ, ਬੁਝੰਤ ਨਾਨਕ ਬਡ ਭਾਗੀਆ। ਬੁਝੰਤ ਨਾਨਕ ਬਡ ਭਾਗੀਆ। ਉਦਿਆਨ ਵਸਨੰ ਸੰਸਾਰੰ, ਸੰਬੰਧੀ ਸੁਆਨ ਸਿਆਲ ਖਰਾ। ਬਿਖਮ ਸਥਾਨ ਮਨ ਮੋਹ ਮਦਰੰ, ਮਹਾ ਅਸਾਧ ਪੰਚ ਤਸਕਰਾ। ਹੀਤ ਮੋਹ ਭੈ ਭਰਮ ਭ੍ਰਮਣੰ, ਅਹੰ ਫਾਂਸ ਤੀਖਣ ਕਠਨਾ। ਪਾਵਕ ਤੋ ਅਸਾਧ ਘੋਰੰ, ਅਗਮ ਤੀਰ ਅਗੰਮ ਤੀਰ ਨ ਲੰਘਣਾ। ਭਜ ਸਾਧ ਸੰਗ ਗੋਪਾਲ ਨਾਨਕ, ਭਜ ਸਾਧ ਸੰਗ ਗੋਪਾਲ ਨਾਨਕ, ਹਰ ਚਰਨ ਸ਼ਰਨ ਉਧਰਨ ਕਿਰਪਾ। ਕਿਰਪਾ ਕਰੰਤ ਗੋਬਿੰਦ ਗੋਪਾਲਾ, ਸਗਲੰ ਰੋਗ ਖੰਡਣਾ। ਸਾਧ ਸੰਗੇਨ ਗੁਣ ਰਮਤ, ਨਾਨਕ ਸ਼ਰਨ ਪੂਰਨ ਪਰਮੇਸ਼ੁਰਾ। ਸਿਆਮਲੰ ਮਧੁਰ ਮਾਨੁਖਿਅੰ, ਹਿਰਦਯੰ ਭੂਮ ਬੈਰਣਾ। ਨਿਵੰਤ ਹੋਵੰਤ ਮਿਥਿਆ, ਚੇਤਨੰ ਸੰਤ ਸੁਜਨਾ। ਅਚੇਤ ਮੂੜਾ ਨਾ ਜਾਣੰਤ, ਘਟੰਤ ਸਾਸਾ ਨਿਤ ਪ੍ਰਤੇ। ਛੇਜੰਤ ਮਹਾ ਸੁੰਦਰੀ ਕਾਇਆ, ਕਾਲ ਕੰਨਿਆ ਗ੍ਰਸਤੇ। ਰਚੰਤ ਪੁਰਖਾ ਕੁਟੰਬ ਲੀਲਾ, ਅਨੇਤਾ ਸਾ ਵਿਖਿਆ ਬਿਨੋਦ। ਭਰਮੰਤ ਭਰਮੰਤ ਬਹੁ ਜਨਮ ਹਾਰਿਓ, ਸ਼ਰਨ ਨਾਨਕ ਕਰੁਣਾਮਇਆ। ਹੇ ਜਿਹਵੇ ਹੇ ਰਸਗੇ, ਮਧੁਰ ਪ੍ਰਿਯ ਤੁਯੰ। ਸਤ ਹਤੰ ਪਰਮ ਬਾਦੰ, ਅਵਰਤ ਇਥਾ ਸੁਧ ਅਸ਼ਰਣਾ। ਗੋਬਿੰਦ ਦਾਮੋਦਰ ਮਾਧਵੇ, ਗਰਬੰਤ ਨਾਰੀ ਮਦੋਨਮਤੰ। ਬਲਵੰਤ ਬਲਾਤ ਕਰਨਾ, ਚਰਨ ਕਮਲ ਨਹਿ ਭਜੰਤ। ਤ੍ਰਿਣ ਸਮਾਨ ਧ੍ਰਿਗ ਜਨਮਨਾ। ਹੇ ਪਪੀਲਕਾ ਗ੍ਰਸਟੇ, ਗੋਬਿੰਦ ਸਿਮਰਨ ਤੁਯੰ ਧੰਨੇ। ਨਾਨਕ ਅਨਿਕ ਵਾਰ ਨਮੋ ਨਮਾ। ਤ੍ਰਿਣੰ ਤਾਂ ਮੇਰੰ, ਸਹਿਕੰ ਤਾਂ ਹਰੀਅੰ। ਬੂਡੰ ਤਾਂ ਤਰੀਅੰ, ਊਨੰ ਤਾਂ ਭਰੀਅੰ। ਅੰਧਕਾਰ ਕੋਟ ਸੂਰ ਉਜਾਰੰ, ਬਿਨਵੰਤ ਨਾਨਕ ਹਰ ਗੁਰ ਦਇਆਰੰ। ਬ੍ਰਹਮਣਾ ਸੰਗ ਉਧਰਣੰ, ਬ੍ਰਹਮਣਾ ਸੰਗ ਉਧਰਣੰ, ਬ੍ਰਹਮ ਕਰਮ ਜੇ ਪੂਰਣਾ। ਆਤਮ ਰਤੰ ਸੰਸਾਰ ਗਹੰ, ਤੇ ਨਰ ਨਾਨਕ ਨਿਹਫਲਾ। ਪਰ ਦਰ ਬਿਹਰਣੋ ਬਹੁ ਬਿਘਨ ਕਰਣੋ, ਉਚਰਣੋ ਸਰਬ ਜੀ ਕਾ। ਲੌਲੀ ਤ੍ਰਿਸ਼ਨਾ ਅਤਿਪਤ ਮਨ ਮਾਏ, ਕਰਮ ਕਰਤ ਸੇ ਸੂਕਰਾ। ਮਤੇ ਸਮੇਵ ਚਰਣੰ, ਉਧਰਣੰ ਭੈ ਦੁਤਰਾ। ਅਨੇਕ ਪਾਤਕ ਹਰਣੰ, ਨਾਨਕ ਸਾਧ ਸੰਗਮ ਨਾ ਸੰਸਿਆ।
ਗੁਰਮੁਖ ਪਿਆਰਿਓ, ਆਪਾਂ ਤਕਰੀਬਨ ਪਾਠ ਹੈ ਜਿਹੜਾ 67, ਜਿਹੜੇ ਪੰਜਵੇਂ ਪਾਤਸ਼ਾਹ ਦੇ 67 ਸ਼ਲੋਕ ਸੀਗੇ, ਉਹ ਆਪਾਂ ਨੇ ਤੁਹਾਨੂੰ ਸਕਰੀਨ ਦੇ ਉੱਤੇ ਰਿਕਾਰਡਿੰਗ ਕਰਕੇ ਪੜ੍ਹ ਕੇ ਸੁਣਾਏ ਹੈ। ਹੋ ਸਕਦਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ, ਲਾਈਕ, ਕਮੈਂਟ, YouTube ਤੇ ਜਾ ਕੇ ਤੁਸੀਂ ਸਬਸਕ੍ਰਾਈਬ ਵੀ ਕਰ ਦਿਓ, ਕਿਉਂਕਿ ਤੁਹਾਡੇ ਕੋਲ ਹਜੇ ਸਾਡਾ ਵੀ ਤਜਰਬਾ ਜਿਹੜਾ ਦਿਨੋਂ ਦਿਨ ਵਧੀ ਜਾਂਦਾ। ਆਪਾਂ ਹੁਣੇ ਲੱਗੇ ਹਾਂ, ਇਸ ਤੋਂ ਬਾਅਦ ਤੁਹਾਨੂੰ ਬਹੁਤ ਵਧੀਆ ਗੁਰਬਾਣੀ ਦੀ ਹਰ ਇੱਕ ਗੱਲ ਜਿਹੜੀ ਭੂਤ ਪ੍ਰੇਤ, ਨਰਕ ਸਵਰਗ, ਜਨਮ ਮਰਨ, 84 ਲੱਖ ਜੂਨ, ਉਹ ਸਾਰਾ ਚੱਕਰ, ਉਹਦੇ ਬਾਰੇ ਜੋ ਗੁਰਬਾਣੀ ਕਹਿੰਦੀ ਹੈ, ਤੁਹਾਨੂੰ ਹਰ ਇੱਕ ਗੱਲ ਦਾ ਜਿਹੜਾ ਗੁਰਬਾਣੀ ਦੇ ਪਾਠ ਕਰਕੇ ਆਪਾਂ ਉਹਦੇ ਅਰਥ ਕਰਕੇ ਸਪਸ਼ਟ ਕਰਾਂਗੇ, ਤਾਂ ਕਿ ਜਿਹੜੇ ਤੁਹਾਡੇ ਡਰ ਨੇ ਫਾਲਤੂ ਦੇ, ਉਹ ਦੂਰ ਹੋ ਸਕਣ। ਸੋ ਜਿਹੜਾ ਹੈ ਤੁਸੀਂ ਜ਼ਰੂਰ ਫੋਲੋ ਵੀ ਕਰ ਲੈਣਾ ਤੇ ਕਮੈਂਟ ਵੀ ਕਰਨੇ ਆ, ਸ਼ੇਅਰ ਵੀ ਕਰਨੇ ਆ ਤੇ YouTube channel ਨੂੰ ਸਬਸਕ੍ਰਾਈਬ ਵੀ ਕਰਨਾ ਹੈ। ਸਭ ਦਾ, ਜਿਨ੍ਹਾਂ ਨੇ ਕੀਤਾ, ਸਭ ਦਾ ਧੰਨਵਾਦ। ਰਹਿੰਦੇ ਵੀਰ ਵੀ ਜ਼ਰੂਰ ਇੰਨੀ ਕੁ ਕਿਰਪਾ ਕਰ ਦਿਓ ਤਾਂ ਕਿ ਉਤਸ਼ਾਹ ਵੀ ਬਣਿਆ ਰਹਿੰਦਾ ਤੇ ਬਾਣੀ ਪੜ੍ਹਨ ਦਾ ਆਨੰਦ ਵੀ ਆਉਂਦਾ ਤੇ ਸੁਣਨ ਦਾ ਵੀ ਆਨੰਦ ਆਉਂਦਾ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।